ਵੀਡੀਓ ਦੇਖ ਰਹੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ ਦੇ ਵਿੱਚ ਮੈਂ ਉਹ ਸਫ਼ਰ ਕਵਰ ਕਰਾਂਗਾ ਜਿਹੜਾ ਕੱਲ੍ਹ ਦੀ ਵੀਡੀਓ ਵਿੱਚ ਅਧੂਰਾ ਰਹਿ ਗਿਆ ਸੀਗਾ। ਆਪਾਂ ਸਫ਼ਰ ਕਰ ਰਹੇ ਹਾਂ ਜੀ ਸੱਤ ਪੋਹ ਦਾ, ਜਿਹੜਾ ਸੱਤ ਪੋਹ ਦਾ ਇਤਿਹਾਸ ਹੈ ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਇਸ ਟਾਈਮ ਮੈਂ ਜਿਹੜੇ ਅਸਥਾਨ ਤੇ ਖੜਾ ਏ, ਇਸ ਪਿੰਡ ਦਾ ਨਾਮ ਹੈ ਜੀ ਬ੍ਰਾਹਮਣ ਮਾਜਰਾ ਤੇ ਗੁਰਦੁਆਰਾ Guru Garh Sahib, ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਇੱਥੇ ਇੱਕ ਇਤਿਹਾਸਕ ਖੂਹ ਵੀ ਬਣਿਆ ਹੋਇਆ ਹੈ। ਜਦੋਂ ਜ਼ਖਮੀ ਹਾਲਤ ਵਿੱਚ ਬਾਬਾ ਅਜੀਤ ਸਿੰਘ ਜੀ ਬਾਬਾ ਬਚਿੱਤਰ ਸਿੰਘ ਨੂੰ ਕੋਟਲਾ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਲੈ ਕੇ ਆਉਂਦੇ ਨੇ ਤੇ ਉੱਥੇ ਗੁਰੂ ਮਹਾਰਾਜ ਬਾਬਾ ਬਚਿੱਤਰ ਸਿੰਘ ਨੂੰ ਛੱਡ ਦਿੰਦੇ ਨੇ ਤੇ ਅੱਗੇ ਦਾ ਜਿਹੜਾ ਸਫ਼ਰ ਹੈ ਉਹ ਸ਼ੁਰੂ ਕਰਦੇ ਨੇ। ਤੇ ਗੁਰੂ ਮਹਾਰਾਜ ਜਦੋਂ ਉੱਥੋਂ ਚੱਲਦੇ ਨੇ, ਉੱਥੋਂ ਚੱਲ ਕੇ ਫਿਰ ਇੱਥੇ ਪਹੁੰਚਦੇ ਨੇ। ਦੱਸਿਆ ਜਾਂਦਾ ਹੈ ਜਿਹੜਾ ਨਿਹੰਗ ਖਾਂ ਦਾ ਮੁੰਡਾ ਸੀਗਾ ਆਲਮ ਖਾਂ, ਉਹ ਗੁਰੂ ਮਹਾਰਾਜ ਨੂੰ ਪੰਜ ਕਿਲੋਮੀਟਰ ਤੱਕ ਛੱਡਣ ਆਇਆ ਸੀਗਾ ਪਿੰਡ ਲਖੀਮਪੁਰ ਤੱਕ। ਲਖੀਮਪੁਰ ਨੂੰ ਹੁੰਦੇ ਹੋਏ ਗੁਰੂ ਮਹਾਰਾਜ ਫਿਰ ਇਸ ਅਸਥਾਨ ਤੇ ਪਹੁੰਚਦੇ ਨੇ।
ਸੰਗਤ ਜੀ, ਅਗਰ ਤੁਸੀਂ ਇਸ ਸਥਾਨ ਤੇ ਆਉਣਾ ਚਾਹੁੰਦੇ ਹੋ ਤਾਂ ਜਿਹੜਾ ਰੋਪੜ ਚੰਡੀਗੜ੍ਹ ਰੋਡ ਹੈ ਉਸ ਦੇ ਉੱਤੇ ਤੁਹਾਨੂੰ ਇਹ ਪਿੰਡ ਦਾ ਬੋਰਡ ਲੱਗਿਆ ਹੋਇਆ ਦਿਖ ਜਾਏਗਾ। ਇਸ ਪਿੰਡ ਦੇ ਵਿੱਚ ਛੇਵੇਂ ਪਾਤਸ਼ਾਹ ਵੀ ਆਏ ਹੋਏ ਨੇ, ਉਹਨਾਂ ਦੇ ਵੀ ਇੱਥੇ ਸਥਾਨ ਬਣਿਆ ਹੋਇਆ ਹੈ ਜੀ।
ਇਸ ਟਾਈਮ ਮੈਂ ਜਿਸ ਸਥਾਨ ਤੇ ਖੜਾ ਹੈ, ਇਸ ਸਥਾਨ ਦਾ ਨਾਮ ਹੈ ਜੀ Gurudwara Manji Sahib. ਪਿੰਡ ਬੂਰ ਮਾਜਰਾ ਦੀ ਜਿਹੜੀ ਬਾਹਰ ਵਾਲੀ ਹੱਦ ਹੈ, ਇਹ ਉੱਥੇ ਬਣਿਆ ਹੋਇਆ ਹੈ। ਪਿੰਡ ਬ੍ਰਾਹਮਣ ਮਾਜਰੇ ਤੋਂ ਚੱਲ ਕੇ ਦੁਲਚੀ ਮਾਜਰਾ, ਦੁਲਚੀ ਮਾਜਰੇ ਤੋਂ ਇੱਥੇ ਗੁਰੂ ਸਾਹਿਬਾਨ ਵੱਡੇ ਸਾਹਿਬਜ਼ਾਦਿਆਂ ਨਾਲ ਤੇ ਚਾਲੀ ਸਿੰਘਾਂ ਦੇ ਨਾਲ ਇਸ ਅਸਥਾਨ ਤੇ ਪਹੁੰਚੇ ਸੀਗੇ। ਜਿਹੜੇ ਮੈਂ ਪਿੱਛੇ ਤੁਹਾਨੂੰ ਖੂਹ ਦੇ ਦਰਸ਼ਨ ਕਰਵਾਏ, ਉਸ ਖੂਹ ਦੇ ਉੱਤੇ ਗੁਰੂ ਮਹਾਰਾਜ ਨੇ ਪਾਣੀ ਪੀਆ ਸੀਗਾ, ਜਲ ਛਕਿਆ ਸੀਗਾ। ਤੇ ਇਸ ਖੂਹ ਦੀ ਅਗਰ ਮੈਂ ਗੱਲ ਕਰਾਂ, ਇਸ ਖੂਹ ਦੇ ਉੱਤੇ ਗੁਰੂ ਮਹਾਰਾਜ ਨੇ ਇਸ਼ਨਾਨ ਕੀਤਾ ਸੀਗਾ ਤੇ ਜਿਹੜੇ ਘੋੜੇ ਸੀਗੇ ਉਹਨਾਂ ਨੂੰ ਇੱਥੇ ਜਲ ਛਕਾਇਆ ਸੀਗਾ। ਤੇ ਇੱਥੇ ਹੀ ਆ ਕੇ ਇੱਕ ਸੂਹੀਏ ਨੇ ਖਬਰ ਦਈ ਸੀਗੀ ਵੀ ਜਿਹੜੀਆਂ ਮੁਗਲ ਫੌਜਾਂ ਏ ਉਹ ਦਿੱਲੀ ਵੱਲ ਤੋਂ ਚੜ੍ਹ ਕੇ ਆ ਰਹੀਆਂ। ਫਿਰ ਇੱਥੇ ਹੀ ਗੁਰੂ ਮਹਾਰਾਜ ਨੇ ਚਮਕੌਰ ਸਾਹਿਬ ਵੱਲ ਨੂੰ ਚਾਲੇ ਪਾਏ ਸੀਗੇ ਤੇ ਜਿਹੜੀ ਕੱਚੀ ਗੜ੍ਹੀ ਹੈ ਉੱਥੇ ਜਾ ਕੇ ਟਿਕਾਣਾ ਕੀਤਾ ਸੀਗਾ। ਕੱਚੀ ਗੜ੍ਹੀ ਦਾ ਕਿਆ ਇਤਿਹਾਸ ਹੈ ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗਾ। ਤੇ ਇਸ ਸਥਾਨ ਤੋਂ ਅੱਗੇ ਫਿਰ ਗੁਰੂ ਮਹਾਰਾਜ ਚਮਕੌਰ ਸਾਹਿਬ ਵੱਲ ਨੂੰ ਜਾ ਰਹੇ ਨੇ। ਚੱਲਦੇ ਹਾਂ ਜੀ ਅੱਗੇ, ਤੁਹਾਨੂੰ ਦਰਸ਼ਨ ਮੇਲੇ ਕਰਵਾਉਂਦੇ ਹਾਂ ਜੀ। ਸੰਗਤ ਜੀ, ਇਸ ਟਾਈਮ ਮੈਂ ਜਿਸ ਸਥਾਨ ਤੇ ਖੜਾ ਏ, ਇਹ ਸਥਾਨ ਹੈ ਜੀ ਕੱਚੀ ਗੜ੍ਹੀ। ਜਦੋਂ ਬੂਰ ਮਾਜਰੇ ਤੋਂ ਗੁਰੂ ਮਹਾਰਾਜ ਅੱਗੇ ਚੱਲਦੇ ਨੇ, ਅੱਗੇ ਚਮਕੌਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ। ਗੁਰੂ ਮਹਾਰਾਜ ਪਹਿਲਾਂ ਵੀ ਇੱਥੇ ਆਏ ਹੋਏ ਨੇ ਤੇ ਗੁਰੂ ਮਹਾਰਾਜ ਫਿਰ ਜਿਹੜੀ ਦਮਦਮਾ ਸਾਹਿਬ ਦੀ ਧਰਤੀ ਹੈ ਸਭ ਤੋਂ ਪਹਿਲਾਂ ਉੱਥੇ ਭੇਜਦੇ ਨੇ। ਦਮਦਮਾ ਸਾਹਿਬ ਦੀ ਧਰਤੀ ਤੋਂ ਗੁਰੂ ਮਹਾਰਾਜ ਕੁਝ ਸਿੰਘਾਂ ਨੂੰ ਕੱਚੀ ਗੜ੍ਹੀ ਵੱਲ ਭੇਜਦੇ ਨੇ, ਕਿਉਂਕਿ ਅੱਜ ਦਾ ਜਿਹੜਾ ਠਹਿਰਾਅ ਹੈ ਗੁਰੂ ਮਹਾਰਾਜ ਨੇ ਉਹ ਇੱਥੇ ਹੀ ਕਰਨਾ ਹੈ। ਕੱਚੀ ਗੜ੍ਹੀ ਦੇ ਜਿਹੜੇ ਮਾਲਕ ਹੈ ਉਹ ਹੈ ਜੀ ਜਗਤ ਰਾਏ ਤੇ ਰੂਪ ਚੰਦ। ਜਗਤ ਰਾਏ ਕੱਚੀ ਗੜ੍ਹੀ ਦੇਣ ਨੂੰ ਨਹੀਂ ਮੰਨਦਾ, ਪਰ ਜਿਹੜਾ ਰੂਪ ਚੰਦ ਸੀਗਾ ਉਹ ਮੰਨ ਗਿਆ। ਉਸਨੇ ਕੱਚੀ ਗੜ੍ਹੀ ਦੇਤੀ, ਗੁਰੂ ਮਹਾਰਾਜ ਨੇ ਉਹਨੂੰ ਮੋਹਰਾਂ ਦਿੱਤੀਆਂ। ਤੇ ਫਿਰ ਜਿੰਨੇ ਵੀ ਚਾਲੀ ਸਿੰਘ ਸੀਗੇ ਤੇ ਬੜੇ ਸਾਹਿਬਜ਼ਾਦੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਇਸ ਅਸਥਾਨ ਤੇ ਆਏ ਸੀਗੇ। ਇਸ ਅਸਥਾਨ ਤੇ ਆਉਣ ਤੋਂ ਬਾਅਦ, ਕਿਉਂਕਿ ਜਿਹੜਾ ਸੱਤ ਪੋਹ ਦਾ ਦਿਨ ਹੈ ਉਹ ਗੁਰੂ ਮਹਾਰਾਜ ਲਈ ਬਹੁਤ ਵੱਡਾ ਦਿਨ ਰਿਹਾ, ਕਿਉਂਕਿ ਇਸ ਦਿਨ ਪਰਿਵਾਰ ਵਿਛੜ ਗਿਆ, ਬਹੁਤ ਮੁਸ਼ੱਕਤਾਂ ਵਾਲਾ ਦਿਨ ਰਿਹਾ। ਇਸ ਦਿਨ ਦੀ ਅਗਰ ਗੱਲ ਕਰਾਂ ਤਾਂ ਮਾਤਾਵਾਂ ਦਿੱਲੀ ਪਹੁੰਚ ਗਈਆਂ ਸੀਗੀਆਂ, ਰੋਪੜ ਦੇ ਵਿੱਚ ਟਿਕਾਅ ਕੀਤਾ ਪਹਿਲੇ। ਤੇ ਉਸ ਤੋਂ ਬਾਅਦ ਜਦੋਂ ਗੁਰੂ ਮਹਾਰਾਜ ਇੱਥੇ ਆਪਣੇ ਸਿੰਘਾਂ ਨੂੰ ਆਰਾਮ ਕਰਨ ਦੇ ਲਈ ਬੋਲਦੇ ਨੇ, ਸਿੰਘ ਆਰਾਮ ਕਰਦੇ ਨੇ, ਕੁਛ ਘੋੜੇ ਦੀ ਕਾਠੀਆਂ ਤੇ ਸੋ ਜਾਂਦੇ ਨੇ, ਕੁਝ ਸਿੰਘ ਤੰਬੂ ਲਗਾ ਕੇ ਸੌਂਦੇ ਨੇ ਤੇ ਕੁਝ ਖੁੱਲ੍ਹੇ ਅਸਮਾਨ ਦੇ ਵਿੱਚ ਹੀ ਸੌ ਜਾਂਦੇ ਨੇ, ਕਿਉਂਕਿ ਸੱਤ ਪੋਹ ਦਾ ਦਿਨ ਬਹੁਤ ਮਿਹਨਤ ਵਾਲਾ ਰਿਹਾ ਏ। ਪਿੱਛੇ ਫੌਜਾਂ ਲੱਗੀਆਂ ਹੋਈਆਂ ਸੀਗੀਆਂ ਤੇ ਗੁਰੂ ਮਹਾਰਾਜ ਨੂੰ ਪਤਾ ਸੀਗਾ ਵੀ ਜਿਹੜਾ ਅਗਲਾ ਦਿਨ ਹੈ, ਅਗਲੇ ਦਿਨ ਕੱਚੀ ਗੜ੍ਹੀ ਨੂੰ ਘੇਰਾ ਪੈਣ ਵਾਲਾ ਹੈ। ਤਾਂ ਗੁਰੂ ਮਹਾਰਾਜ ਜਿੰਨੇ ਵੀ ਸਿੰਘ ਸੋ ਰਹੇ ਸੀਗੇ ਤੇ ਉਹਨਾਂ ਦੇ ਸ਼ਸਤਰਾਂ ਨੂੰ ਨਮਸਕਾਰ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਦੇ ਮੱਥੇ ਚੁੰਮੇ, ਸਿੰਘਾਂ ਨੂੰ ਬਹੁਤ ਜ਼ਿਆਦਾ ਪਿਆਰ ਕੀਤਾ। ਅੱਠ ਪੋਹ ਦਾ ਦਿਨ ਜਦੋਂ ਸ਼ੁਰੂ ਹੋਣਾ ਸੀਗਾ ਤਾਂ ਗੁਰੂ ਮਹਾਰਾਜ ਨੂੰ ਪਤਾ ਸੀਗਾ ਵੀ ਇੱਥੇ ਜਿਹੜਾ ਯੁੱਧ ਦਾ ਮੈਦਾਨ ਹੈ ਉਹ ਬਣਨ ਵਾਲਾ ਹੈ। ਤਾਂ ਗੁਰੂ ਮਹਾਰਾਜ ਨੇ ਸੱਤ ਪੋਹ ਦੀ ਰਾਤ ਨੂੰ ਹੀ ਜਿਹੜਾ ਇਹ ਕੱਚੀ ਗੜ੍ਹੀ ਹੈ ਇਸ ਦੀ ਜਿਹੜੀ ਕਿਲਾਬੰਦੀ ਹੈ ਉਹ ਕਰਨੀ ਸਟਾਰਟ ਕਰਤੀ ਸੀਗੀ ਤੇ ਸਿੰਘਾਂ ਨੂੰ ਇਕੱਠੇ ਕਰਕੇ ਉਹ ਸਾਰੀਆਂ ਜੋ ਪੁਰਾਣੀਆਂ ਗੱਲਾਂ ਸੀਗੀਆਂ ਉਹ ਯਾਦ ਕਰਵਾਈਆਂ। ਗੁਰੂ ਮਹਾਰਾਜ ਦਾ ਕਹਿਣਾ ਸੀਗਾ ਵੀ ਜਿਹੜਾ ਕੁਝ ਵੀ ਤੁਸੀਂ ਪਟਨਾ ਸਾਹਿਬ ਦੀ ਧਰਤੀ ਤੇ ਸਿੱਖਿਆ ਹੈ, ਹਜੂਰ ਸਾਹਿਬ ਦੀ ਧਰਤੀ ਤੇ, Anandpur Sahib ਦੀ ਧਰਤੀ ਤੇ ਜਿਹੜਾ ਕੁਝ ਵੀ ਸਿੱਖਿਆ ਹੈ ਉਸ ਨੂੰ ਦਿਖਾਉਣ ਦਾ ਜਿਹੜਾ ਸਮਾਂ ਹੈ ਉਹ ਆ ਚੁੱਕਿਆ ਹੈ। ਸਵਾ ਲੱਖ ਸੇ ਏਕ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਇਹ ਜਿਹੜੀਆਂ ਗੱਲਾਂ ਹੈ ਉਹ ਇੱਥੋਂ ਹੀ ਪ੍ਰਚਲਿਤ ਹੋਈਆਂ ਸੀਗੀਆਂ। ਗੁਰੂ ਮਹਾਰਾਜ ਦਾ ਅਗਰ ਮੈਂ ਗੱਲ ਕਰਾਂ ਤਾਂ ਜਿਹੜਾ ਪਰਿਵਾਰ ਹੈ ਉਹ ਵਿਛੜ ਚੁੱਕਿਆ ਹੈ, ਜੋ ਬੜੇ ਸਾਹਿਬਜ਼ਾਦੇ ਆ ਤੇ ਚਾਲੀ ਸਿੰਘ ਹੈ ਉਹ ਇਸ ਟਾਈਮ ਗੁਰੂ ਸਾਹਿਬਾਨ ਦੇ ਨਾਲ ਨੇ ਤੇ ਗੁਰੂ ਸਾਹਿਬਾਨ ਅਗਲੇ ਦਿਨ ਦੀਆਂ ਤਿਆਰੀਆਂ ਕਰਦੇ ਨੇ, ਕਿਉਂਕਿ ਗੁਰੂ ਮਹਾਰਾਜ ਨੂੰ ਪਤਾ ਹੈ ਵੀ ਅਗਲੇ ਦਿਨ ਇੱਥੇ ਬਹੁਤ ਤਕੜਾ ਇੱਕ ਯੁੱਧ ਹੋਣ ਵਾਲਾ ਹੈ। ਇਹ ਸੀਗਾ ਇੱਥੋਂ ਦਾ ਇਤਿਹਾਸ। ਜਿਹੜਾ ਦਮਦਮਾ ਸਾਹਿਬ ਹੈ ਉਹਦੀ ਜਿਹੜੀ ਫੋਟੋ ਹੈ ਮੈਂ ਵਿੱਚ ਐਡ ਕਰ ਦਾਂਗਾ। ਤੇ ਵੀਡੀਓ ਦੇ ਵਿੱਚ ਇੰਨੇ ਹੀ। ਅਗਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ, ਕੋਈ ਸੋਹਣਾ ਜਿਹਾ ਕਮੈਂਟ ਕਰ ਦਿਓ, ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕੱਲ੍ਹ ਅੱਠ ਪੋਹ ਦਾ ਇਤਿਹਾਸ ਲੈ ਕੇ। ਧੰਨਵਾਦ ਜੀ।